ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲੋਹਾਮ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ ਜੀ। ਇਸ ਘਰ ਦੇ ਵਿੱਚੋਂ ਤੁਹਾਨੂੰ ਹਮੇਸ਼ਾ ਹੀ ਪਸ਼ੂ ਦਿਖਾਉਂਦੇ ਰਹੀਦਾ ਤੇ ਅੱਜ ਦੋਸਤੋ ਤਿੰਨ ਨਾਗ ਤੁਹਾਨੂੰ ਦਿਖਾ ਰਹੇ ਹਾਂ ਜੀ ਨੀਲੀ ਰਾਵੀ ਨਸਲ ਦੇ ਵਿੱਚ ਤਿੰਨੇ ਜਿਹੜੀਆਂ ਦੋਸਤੋ ਕੱਟੀਆਂ ਝੋਟੀਆਂ ਜੀ। ਪ੍ਰੋਪਰ ਵੀਡੀਓ ਦੋਸਤੋ ਐਂਡ ਤੱਕ ਦੇਖਿਓ, ਸਾਰੀ ਡਿਟੇਲ ਕੱਲੇ ਕੱਲੇ ਪਸ਼ੂ ਦੀ ਲੈ ਲਾਂਗੇ, ਜਿਹੜਾ ਨਾਗ ਜਿਹਨੂੰ ਜਚੂਗਾ ਬਾਕੀ ਤਸੱਲੀ ਨਾਲ ਦੋਸਤੋ ਖਰੀਦ ਲੈਣਾ, ਠੀਕ ਹੈ। ਤੇ ਹੋਰ ਕਿਸੇ ਵੀਰ ਭਰਾ ਨੇ ਕੋਈ ਵੀ ਆਪਣਾ ਪਸ਼ੂ ਸੇਲ ਕਰਨਾ ਹੋਵੇ ਜਾਂ ਵੀਡੀਓ ਬਣਾਉਣੀ ਹੋਵੇ ਦੋਸਤੋ, ਮੇਰਾ ਨੰਬਰ ਸਕਰੀਨ ਤੇ ਚੱਲਦਾ ਹੋਣਾ ਜੀ, ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਪਸ਼ੂਆਂ ਦੀ ਵੀਡੀਓ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਨਾਂ ਕੱਟੀਆਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਪਰਦੇਸੀ ਸਿੰਘ, ਪਿੰਡ ਲੋਹਾਮ, ਜ਼ਿਲ੍ਹਾ ਫਿਰੋਜ਼ਪੁਰ।
ਪਿੰਡ ਆਪਣਾ ਲੋਹਾਮ। ਠੀਕ ਹੈ। ਅੱਛਾ, ਪਸ਼ੂ ਫਿਰ ਆ ਹੀ ਜਾਂਦੇ ਹੈ।
ਹਾਂਜੀ ਹਾਂਜੀ, ਚੰਗੇ ਚੰਗੇ ਪਸ਼ੂ ਨਸਲ ਦੇ ਲਿਆ ਕੇ ਸੇਲ ਕਰੀਦੇ ਜੀ।
ਠੀਕ ਹੈ। ਅੱਛਾ, ਇੱਕ ਪਹਿਲੇ ਨੰਬਰ ਤੇ ਕੱਟੀ ਖੜੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ ਹਾਂਜੀ, ਇਹ ਜੀ ਡੇਢ ਸਾਲ ਦੀ ਹੈ।
ਡੇਢ ਸਾਲ, ਠੀਕ ਹੈ। ਖੋਲੀਏ ਇਹਨੂੰ ਮਾੜੀ ਜੀ। ਲੋ ਦੋਸਤੋ, ਡੇਢ ਸਾਲ ਉਮਰ, ਥੋੜੀ ਜੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ, ਬਾਕੀ ਕੱਟੀ ਸੋਹਣੀ ਸੁਨੱਖੀ ਹੈ, ਤੁਹਾਨੂੰ ਪਸੰਦ ਆਊਗੀ। ਲੋ ਦੋਸਤੋ, ਫੇਸ ਇਸ ਕੱਟੀ ਦਾ ਚੈੱਕ ਕਰ ਲਿਓ ਜੀ, ਸਿੰਗ ਬਹੁਤ ਸੋਹਣਾ ਗੋਲ ਕਰੀ ਕਰੀ ਜਾਂਦੀ ਹੈ ਦੋਸਤੋ। ਉਮਰ ਜਿਹੜੀ ਦੋਸਤੋ ਡੇਢ ਸਾਲ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਚੰਗਾ ਜੀ, ਅੱਖਾਂ ਐਨ ਬਿਲਕੁਲ ਨੀਲੀਆਂ। ਸਿੰਗ ਦੋਸਤੋ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ, ਵੈਸੇ ਕਾਫੀ ਹੁਣ ਤੋਂ ਗੋਲਾਈ ਦੇ ਵਿੱਚ ਕਰ ਲਿਆ। ਲੋ ਦੋਸਤੋ, ਫੇਸ ਚੈੱਕ ਕਰ ਲਿਓ ਜੀ, ਅੱਖਾਂ ਦੋਵੇਂ ਨੀਲੀਆਂ ਤੇ ਸਿੰਗ ਹੁਣ ਤੋਂ ਹੀ ਕਾਫੀ ਗੋਲਾਈ ਦੇ ਵਿੱਚ ਕਰ ਲਿਆ। ਡੇਢ ਸਾਲ ਦੋਸਤੋ ਉਮਰ ਤੇ ਬਾਕੀ ਥਣਾ,
ਥਣਾਂ ਦੀ ਬਹੁਤ ਸਾਫ ਹੈ, ਝੋਲੀ ਦੇਖੋ ਕਿੱਡੀ ਲੱਪ ਜਿੱਡੀ ਝੋਲੀ ਹੈ ਜੀ।
ਠੀਕ ਹੈ ਦੋਸਤੋ, ਥਣਾਂ ਦੇ ਵਿੱਚ ਝੋਲੀ ਬਹੁਤ ਸੋਹਣੀ ਹੈ ਜੀ ਇਸ ਕੱਟੀ ਦੇ।
ਗੈ ਬਹੁਤ ਹੈ ਜੀ, ਥਣ ਮੋਟਾ ਮੋਟਾ ਥਣ ਲੱਗਾ।
ਠੀਕ ਹੈ। ਅੱਛਾ, ਰੇਟ ਇਹਦਾ ਕੀ ਹੋਣਾ ਜੀ?
ਰੇਟ ਵੀਰ ਜੀ ਦਾ ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ, ਠੀਕ ਹੈ, ਮਾਣ ਤਾਣ ਹੋ ਜੂ ਹੈਨਾ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਠੀਕ ਹੈ। ਇੱਕ ਦੂਜੇ ਨੰਬਰ ਤੇ ਕੱਟੀ ਖੜੀ ਹੈ, ਇਹਨੂੰ ਵੀ ਖੋਲੀਏ ਤੇ ਕਿੰਨੇ ਟਾਈਮ ਦੀ ਹੈ ਇਹ?
ਇਹ ਵੀ ਡੇਢ ਸਾਲ ਦੀ ਹੈ ਕੱਟੀ।
ਡੇਢ ਸਾਲ ਦੀ, ਠੀਕ ਹੈ।
ਹਾਂ, ਥੋੜੀ ਲਿੱਸੀ ਫਿੱਕੀ ਆ, ਰੰਗ ਰੁੰਗ ਦੀ ਬਹੁਤ ਸਾਫ਼ ਹੈ।
ਹੂੰ ਹੂੰ ਹੂੰ
ਸਾਰੀਆਂ ਨਿਸ਼ਾਨੀਆਂ ਅੱਖਾਂ ਜਵਾਬ ਹੈਗੇ ਆ,
ਠੀਕ ਹੈ, ਲੈ ਆਓ। ਲੋ ਦੋਸਤੋ, ਮਾਰਕਿੰਗ ਚੈੱਕ ਕਰ ਲਿਓ ਜੀ, ਚਾਰੇ ਪੈਰਾਂ ਤੇ ਮਾਰਕਿੰਗ ਹੈ ਬਿਲਕੁਲ ਜਾਇਜ਼ ਜੀ, ਤੇ ਅੱਖਾਂ ਦੇ ਵਿੱਚ ਨਿਸ਼ਾਨ ਹੈਗੇ ਆ, ਠੀਕ ਹੈ ਜੀ।
ਜਵਾਬ ਹੈ ਜੀ ਅੱਖਾਂ 'ਚ।
ਠੀਕ ਹੈ। ਲੋ ਦੋਸਤੋ, ਡੇਢ ਸਾਲ ਹੀ ਉਮਰ ਇਹਦੀ ਹੈ ਜੀ, ਇਹ ਥੋੜੀ ਜਿਹੀ ਲਿੱਸੀ ਹੈ, ਬਾਕੀ ਸਾਂਭਣ ਵਾਲੀ ਹੈ ਜੀ ਕੱਟੀ, ਠੀਕ ਹੈ ਜੀ। ਡੇਢ,
ਕੱਟੀ ਦਾ ਰੰਗ ਟੰਗ ਰੰਗ ਬਹੁਤ ਹੈ, ਪਤਲੀ ਚਮੜੀ ਦੀ ਕੱਟੀ ਹੈ।
ਅੱਛਾ ਜੀ,
ਹਾਂ, ਬਸ ਸਾਂਭਣ ਵਾਲੀ ਹੈ ਜੀ।
ਠੀਕ ਹੈ। ਲੋ ਦੋਸਤੋ, ਫੇਸ ਚੈੱਕ ਕਰ ਲਿਓ ਜੀ, ਠੀਕ ਹੈ ਜੀ। ਤੇ ਸਿੰਗ ਗੋਲ ਹੈ ਜੀ, ਕੁੰਡੇ ਸਿੰਗਾਂ ਦੀ ਬਣੂਗੀ ਵੱਡੀ ਝੋਟੀ ਹੋ ਕੇ, ਠੀਕ ਹੈ ਜੀ। ਤੇ ਵੈਸੇ ਦੋਸਤੋ ਰੰਗ ਰੁੰਗ ਐਨ ਬਿਲਕੁਲ ਕਾਲਾ ਤੇ ਬਸ ਥੋੜੀ ਜਿਹੀ ਲਿੱਸੀ ਹੈ, ਜਦੋਂ ਸੰਭ ਗਈ ਝੋਟੀ ਚੰਗੀ ਬਣ ਜਾਣੀ।
ਹਾਂ, ਝੋਟੀ ਬਹੁਤ ਚੰਗੀ ਹੈ ਜੀ, ਥਣ ਥੋੜਾ ਵਧੀਆ ਲੱਗਾ ਜੀ ਇਹਦਾ ਵੀ।
ਠੀਕ ਹੈ।
ਲੋ ਦੋਸਤੋ, ਥਣ ਇਹਦੇ ਵੀ ਚਾਰੇ ਨਿਖੜਵੇ, ਠੀਕ ਹੈ। ਤੇ ਇਹਦਾ ਕੀ ਰੇਟ ਹੋਣਾ ਜੀ?
ਇਹਦਾ ਰੇਟ ਜੀ ਅਠਾਰਾਂ ਹਜ਼ਾਰ ਰੁਪਈਆ, ਨਾਰਮਲ ਜਿਹਾ ਰੇਟ ਹੈ ਜੀ ਇਹਦਾ।
ਠੀਕ ਹੈ। ਲੋ ਦੋਸਤੋ, ਦੂਜੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਜੀ, ਰੇਟ ਅਠਾਰਾਂ ਹਜ਼ਾਰ ਤੇ ਡੇਢ ਸਾਲ ਉਮਰ, ਮੰਨ ਕੇ ਚਲੋ ਵੀ ਅਠਾਰਾਂ ਮਹੀਨੇ ਹੀ ਉਮਰ ਹੈ, ਠੀਕ ਹੈ। ਬਿਲਕੁਲ ਜਾਇਜ਼ ਜਿਹਾ ਰੇਟ, ਹੋਰ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ, ਠੀਕ ਹੈ।
ਉਹਨਾਂ ਮੌਕੇ ਤੇ ਮਾਨਤਾਨ ਕੋਈ ਭਰਾ ਸ਼ੌਂਕ ਵਾਲਾ ਹੋਇਆ ਨਾ, ਮਾਨਤਾਨ ਜੀ।
ਹਾਂਜੀ, ਠੀਕ ਹੈ। ਇੱਕ ਛੋਟੀ ਕੱਟੀ ਹੈ ਆਪਣੇ ਕੋਲ।
ਹਾਂਜੀ, ਛੋਟਾ ਬੱਚਾ ਨਗੀਨਾ ਹੀ ਹੈ ਜੀ ਇਹ ਵੀ।
ਠੀਕ ਹੈ, ਇਹ ਕਿੰਨੇ ਟਾਈਮ ਦੀ ਹੈ?
ਇਹ ਜੀ ਸੱਤਾਂ ਤੋਂ ਅੱਠਾਂ ਮਹੀਨਿਆਂ ਦੀ ਹੈ ਜੀ।
ਠੀਕ ਹੈ, ਇਹਨੂੰ ਵੀ ਖੋਲੀ ਆਪਾਂ ਮਾੜੀ। ਲੋ ਦੋਸਤੋ, ਇਹ ਤੁਹਾਨੂੰ ਪਸੰਦ ਆਊਗੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਫੇਸ ਤੇ ਦੋਸਤੋ ਸਿੱਧਾ ਪਟਾ ਹੈ ਤੇ ਅੱਖਾਂ ਦੋਵੇਂ ਨੀਲੀਆਂ ਜੀ। ਸਿੰਗ ਉਮਰ ਛੋਟੀ ਹੈ, ਵੈਸੇ ਗੋਲ ਕਰ ਲਿਆ ਸਿੰਗ।
ਸਿੰਘ ਹੁਣ ਵੀ ਮੋੜਦੀ ਪਈ ਹੈ।
ਠੀਕ ਹੈ, ਵੈਸੇ ਦੋਸਤੋ ਗੋਲ ਕਰ ਲਿਆ ਸਿੰਗ ਤੇ ਉਮਰ ਦੇ ਹਿਸਾਬ ਨਾਲ ਇਹਨੇ ਸਾਰਾ ਹੀ ਗਲਾਈ ਦੇ ਵਿੱਚ ਕਰ ਜਾਣਾ। ਫੇਸ ਦੋਸਤੋ ਚੈੱਕ ਕਰ ਲਿਓ ਜੀ, ਠੀਕ ਹੈ ਜੀ। ਅੱਖਾਂ ਦੋਸਤੋ ਦੋਵੇਂ ਨੀਲੀਆਂ, ਠੀਕ ਹੈ। ਉਮਰ ਕਿੰਨੀ ਦੱਸਿਆ ਬਾਈ ਜੀ?
ਹੁਣ ਜੀ ਸੱਤਾਂ ਤੋਂ ਅੱਠਾਂ ਮਹੀਨਿਆਂ ਦੀ ਹੈ।
ਠੀਕ ਹੈ, ਸੱਤ ਅੱਠ ਮਹੀਨੇ ਦੋਸਤੋ ਉਮਰ ਹੋਣੀ ਹੈ ਜੀ, ਠੀਕ ਹੈ। ਤੇ ਥਣਾ ਥੁਣਾ ਦੀ ਇਹ ਵੀ ਕੱਟੀ ਸਾਫ,
ਥਣਾ ਥੁਣਾ ਵੀ ਬਹੁਤ ਸਾਫ਼ ਹੈ ਜੀ ਕੱਟੀ, ਥਣਾ ਦੀਆਂ ਸਾਰੀਆਂ ਹੀ ਸਾਫ਼ ਹੈ ਜੀ ਕੱਟੀ।
ਠੀਕ ਹੈ ਦੋਸਤੋ, ਚਾਰੇ, ਠੀਕ ਹੈ। ਵੈਸੇ ਪੂਛ ਵਗੈਰਾ ਐਨ ਬਿਲਕੁਲ ਪਤਲੀ ਤੇ ਲੰਬਾਈ ਦੇ ਵਿੱਚ, ਸੱਤ ਅੱਠ ਮਹੀਨੇ ਉਮਰ ਤੇ ਰੇਟ ਬਾਈ ਜੀ ਇਹਦਾ
ਰੇਟ ਇਹਦਾ ਜੀ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ।
ਪੰਦਰਾਂ ਹਜ਼ਾਰ, ਠੀਕ ਹੈ। ਲੋ ਦੋਸਤੋ, ਤੀਜੇ ਨੰਬਰ ਤੇ ਛੋਟੀ ਕੱਟੀ ਤੁਹਾਨੂੰ ਦਿਖਾਈ, ਪੰਦਰਾਂ ਹਜ਼ਾਰ ਰੇਟ, ਠੀਕ ਹੈ ਜੀ। ਵੈਸੇ ਤਿੰਨ ਨਗ ਤੁਹਾਨੂੰ ਦਿਖਾਤੀ ਹੈ ਜੀ ਤੋਰ ਫੇਰ ਕੇ, ਜਿਹੜਾ ਨਗ ਜਿਹਨੂੰ ਜਚੂਗਾ ਬਾਕੀ ਤਸੱਲੀ ਕਰ ਲਿਓ, ਰੇਟ ਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਠੀਕ ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਜ਼ਰੂਰ ਮੌਕੇ ਤੇ ਮਾਨਤਾਨ ਹੋਊਗਾ ਜੀ। ਠੀਕ, ਸਤਿ ਸ੍ਰੀ ਅਕਾਲ ਜੀ।